ਬਿਲਕੁਲ, ਹੁਣ ਤੁਹਾਨੂੰ ਇੱਕ ਛੱਤ ਦੇ ਥੱਲੇ ਟਾਈਲਾਂ, ਗ੍ਰੇਨਾਈਟ, ਸੈਨੇਟਰੀ ਦਾ ਸਮਾਨ, ਫਰਨੀਚਰ, ਸਾਰਾ ਕੁਝ ਇੱਕੋ ਹੀ ਸ਼ੋਰੂਮ ਵਿੱਚ ਮਿਲੂਗਾ ਜੀ। ਨਵੇਂ ਤੋਂ ਨਵੇਂ ਡਿਜ਼ਾਈਨ ਤੇ ਵਾਜਬ ਰੇਟਾਂ ਤੇ ਗਰੰਟੀ ਦੇ ਨਾਲ। ਤੁਸੀਂ ਜਿੱਥੋਂ ਮਰਜ਼ੀ ਰੇਟ ਲੈ ਕੇ ਆ ਜਾਓ, ਤੁਹਾਨੂੰ ਉਸ ਤੋਂ ਘੱਟ ਦਿੱਤਾ ਜਾਏਗਾ।
जो रेट आपको मार्केट में मिलेंगे, उससे भी कम रेट्स में हम आपको चीज़ें प्रोवाइड करेंगे आपके घर के लिए और बहुत ही कम रेट में आप अपना घर बहुत ही सुंदर बना पाएंगे। सैनिटरी वेयर में हम लोग अब डील करने लगे, टाइल्स, ग्रेनाइट और सारे टाइल्स वगैरह में, हाँ जी।
ਇਹ ਹੁੰਦਾ ਸੀਗਾ ਜੀ ਫਰਨੀਚਰ ਬਹੁਤ ਮਹਿੰਗਾ ਜੀ, ਇਹ ਬਹੁਤ ਹੀ ਰੀਜ਼ਨੇਬਲ ਰੇਟ ਤੇ ਅਸੀਂ ਗਰੰਟੀ ਦੇ ਨਾਲ ਤੁਹਾਨੂੰ ਕਹਿੰਦੇ ਆ ਕਿ ਮਾਰਕੀਟ ਟਰਾਈ ਕਰਕੇ ਆਓ, ਸਾਡੇ ਰੇਟ ਤੇ ਕੁਆਲਿਟੀ ਦੇ ਨਾਲ ਕੋਈ ਵੀ ਤੁਹਾਡਾ ਮੈਚ ਨਹੀਂ ਕਰੇਗਾ।
ਸਰ, ਬੇਸਿਕਲੀ ਇਹ ਵਨ ਸਟਾਪ ਸ਼ਾਪ ਹੈ। ਜਦ ਤੁਹਾਨੂੰ ਆਪਣਾ ਘਰ ਬਣਾਉਣਾ, ਤੁਸੀਂ ਸਾਡੇ ਕੋਲ ਆਓ। ਅਸੀਂ ਬਿਲਡਰ ਵੀ ਹੈਗੇ ਆ, ਮੇਰੇ ਹਸਬੰਡ ਖੁਦ ਇੰਟੀਰੀਅਰ ਡਿਜ਼ਾਈਨਰ ਹੈ, ਤੁਹਾਨੂੰ ਪਲਾਨ ਵੀ ਦੇ ਦਾਂਗੇ। ਫਿਰ ਬਿਲਡਿੰਗ ਦਾ ਜੋ ਜੋ ਮਟੀਰੀਅਲ ਹੈ, ਟਾਈਲਸ ਲੱਗਣੀ, ਗ੍ਰੇਨਾਈਟ ਲੱਗਣਾ, ਜੋ ਸੋਲੂਸ਼ਨ ਚਾਹੀਏ, ਸਭ ਕੁਝ ਮਿਲੇਗਾ।
ਹਰ ਤਰ੍ਹਾਂ ਦੀ ਡਿਜ਼ਾਈਨ, ਇਟਾਲੀਅਨ ਮਾਰਬਲ ਲੁੱਕ ਦੇ ਵਿੱਚ, ਹਰ ਇੱਕ ਦੇ ਵਿੱਚ ਇਹ ਟਾਈਲਸ ਸਾਡੇ ਕੋਲ। ਟਾਈਲ ਤੁਸੀਂ ਮਾਰਕੀਟ ਟਰਾਈ ਕਰਕੇ ਆ ਜਾਓ, ਸਾਡੇ ਕੋਲ 2 ਰੁਪਏ, 5 ਰੁਪਏ ਫੁੱਟ ਸਸਤੀ ਲਓ, ਇਹ ਗਰੰਟੀ ਦੇ ਨਾਲ। ਬਿਲਕੁਲ ਜੀ, ਬਿਲਕੁਲ। ਸਸਤੀ ਦਾ ਮਤਲਬ ਇਹ ਨਹੀਂ ਕਿ ਜੀ ਕੁਆਲਿਟੀ ਖਰਾਬ ਆ। ਪ੍ਰੀਮੀਅਮ ਦੀ ਟਾਈਲ ਆ ਜੀ, ਬਹੁਤ ਵਧੀਆ ਕੁਆਲਿਟੀ ਦੇ ਵਿੱਚ।
ऐसे देख रहे हैं, ये सिर्फ घरों में नहीं, अगर आप होटल बना रहे हो, आप कोई कमर्शियल एरिया बना रहे हो, प्लॉट बना रहे हो, होटल हो गया, रेस्टोरेंट हो गया, कैफ़े हो गया, आपको मोरक्कन टाइल्स चाहिए, वो भी हमारे पास है।
ਜਦੋਂ ਸ਼ੇਅਰ ਹੋਣੀ ਹੈ, ਸ਼ੇਅਰ ਤੇ ਲੈਸ ਵੀ ਦੇਣੀ ਪੈਣੀ ਆ।
ਬਿਲਕੁਲ ਜੀ, ਬਿਲਕੁਲ। ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ, ਉਹਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਏਗਾ। ਲੋਕੇਸ਼ਨ ਜੀ ਰੇਲਵੇ ਰੋਡ ਤੇ ਕਪਾਨੀਆ ਫਰਨੀਚਰ ਐਂਡ ਸੈਨੇਟਰੀ ਸਟੋਰ। ਕਪਾਨੀਆ ਫਰਨੀਚਰ ਦੇ ਨਾਂ ਤੋਂ ਚਲੋ ਤੁਹਾਡੀ 10 ਸਾਲਾਂ ਤੋਂ, 15 ਸਾਲਾਂ ਤੋਂ ਸੇਵਾ ਕਰ ਰਹੇ ਹਾਂ ਜੀ। 98152 07104। ਆ ਜੀ ਬਹੁਤ ਆ, ਚਾਹੇ ਤੁਸੀਂ ਲਗਾਤਾਰ 2 ਘੰਟੇ ਦੇਖੀ ਚਲੋ, ਡਿਜ਼ਾਈਨ ਨਹੀਂ ਖਤਮ ਹੋਣੇ ਜੀ। ਇਹ ਦੇਖੋ ਜੀ।
ਪਲੀਜ਼ ਮੇਰੀ ਰਿਕੁਐਸਟ ਹੈ, ਤੁਸੀਂ ਕਸਟਮਰਸ ਆਪ ਆਓ ਤੇ ਵੈਰਾਈਟੀ ਦੇਖੋ। ਇਹ ਤਾਂ ਕੁਝ ਵੀ ਨਹੀਂ ਹੈ, ਹਲੇ ਪਿੱਛੇ ਵੀ ਬਹੁਤ ਵੈਰਾਈਟੀ ਪਈ ਹੈ।
ਯਾਨੀ
ਸਰ, ਰੇਲਵੇ ਰੋਡ ਨਕੋਦਰ, ਕਪਾਨੀਆ ਫਰਨੀਚਰ ਦੇ ਨਾਮ ਤੇ, Kapania Furniture and Sanitary Store by Sumit Kapania.
50% discount ਜੀ।
50% ਡਿਸਕਾਊਂਟ।
ਬਿਲਕੁਲ ਜੀ, ਬਿਲਕੁਲ। AGL company ਹੈ ਜੀ, ਕਾਫੀ ਫੇਮਸ ਆ ਜੀ। ਇਹ 10 ਸਾਲ ਦੀ ਵਾਰੰਟੀ ਹੈ ਜੀ, ਇਹਨਾਂ ਉੱਪਰ ਲੱਗਾ ਹੁੰਦਾ, ਦੇਖੋ ਜੀ।
ਜੀ ਜੀ
ਇਹ 50% ਡਿਸਕਾਊਂਟ ਦੇ ਉੱਪਰ ਦਵਾਂਗੇ ਜੀ। ਇਹ ਗ੍ਰੇਨਾਈਟ ਆਂਦਾ ਸੀਗਾ ਜੀ 100 ਰੁਪਏ ਫੁੱਟ ਆ, 200 ਰੁਪਏ ਫੁੱਟ। ਇਹ ਸਾਰੇ ਆਪਾਂ ਜਿਹੜੀ ਚੋਰ ਬਜ਼ਾਰੀ ਬੰਦ ਕਰ ਦੇਣੀ ਹੈ ਜੀ। ਆਪਾਂ ਬਹੁਤ ਹੀ ਵਾਜਬ ਰੇਟਾਂ ਤੇ 60 ਰੁਪਏ ਫੁੱਟ ਤੋਂ ਗ੍ਰੇਨਾਈਟ ਸਟਾਰਟ ਆ ਜੀ। ਫੈਵੀਕੋਲ ਕੰਪਨੀ ਦਾ, ਰੌਫ ਦਾ ਅਡੈਸਿਵ ਹੁੰਦਾ ਜੀ ਟਾਈਲਾਂ ਲਗਾਉਣ ਵਾਸਤੇ।
ਟਾਈਲਾਂ ਲਗਾਉਣ ਦਾ।
ਬਿਲਕੁਲ ਜੀ, ਬਿਲਕੁਲ। ਇਹਦੇ ਵੀ ਅਸੀਂ ਆਥੋਰਾਈਜ਼ਡ ਡੀਲਰ ਆ। ਇਹਦੇ ਵਿੱਚ ਵੀ ਤੁਹਾਨੂੰ ਬਹੁਤ ਵਧੀਆ ਐਂਡ ਪ੍ਰੋਪਰ ਛੂਟ ਤੇ ਮਿਲੂਗਾ ਜੀ ਮਾਲ।
ਨਕੋਦਰ ਦਾ ਕਪਾਨੀਆ ਫਰਨੀਚਰ ਤੇ ਸੈਂਟਰੀ ਹਾਊਸ, ਜਿੱਥੇ ਤੁਹਾਨੂੰ ਇੱਕ ਛੱਤ ਦੇ ਥੱਲੇ ਹੀ ਸੈਂਟਰੀ ਦਾ ਸਮਾਨ, ਜਿਵੇਂ ਕਿ ਤੁਹਾਨੂੰ ਪਤਾ ਫਰਨੀਚਰ ਤਾਂ ਬਹੁਤ ਵਧੀਆ ਇੱਥੋਂ ਤੁਹਾਨੂੰ ਹਰ ਵੇਲੇ ਮਿਲਦਾ ਸੀ, ਹੁਣ ਨਾਲ ਨਾਲ ਸੈਂਟਰੀ ਦਾ ਸਮਾਨ ਵੀ ਮਿਲੇਗਾ, ਗ੍ਰੇਨਾਈਟ ਵੀ ਮਿਲੇਗਾ, ਟਾਈਲਾਂ ਵੀ ਮਿਲਣਗੀਆਂ। ਕੀ ਕੀ ਮਿਲਣਗੀਆਂ? ਰੇਲਵੇ ਰੋਡ ਤੋਂ ਦੁਕਾਨ ਮੇਰੇ ਪਿੱਛੇ ਵੇਖ ਲਓ, Kapania sanitary and furniture house, railway road Nakodar. ਆਓ ਤੁਹਾਨੂੰ ਲੈ ਚੱਲਦੇ ਹਾਂ ਅੰਦਰ ਔਰ ਦਿਖਾਉਂਦੇ ਹਾਂ ਨੰਬਰ। ਸ਼ੋਰੂਮ ਦੇ ਓਨਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਸਭ ਤੋਂ ਪਹਿਲੇ ਆਪਣਾ ਨਾਮ ਦੱਸਣਾ।
ਮੇਰਾ ਨਾਮ ਸੁਮਿਤ ਕਪਾਨੀਆ ਜੀ, Kapania furniture and sanitary store ਤੋਂ, ਰੇਲਵੇ ਰੋਡ ਨਕੋਦਰ।
ਜੀ ਨਮਸਕਾਰ।
नैया कपानिया।
ਨਹੀਂ ਹੈ ਕਪਾਨੀਆ। ਸਰ, ਫਰਨੀਚਰ ਦਾ ਕੰਮ ਕਰਦੇ ਕਿੰਨਾ ਦੇਰ ਹੋ ਗਈ ਆਪਾਂ ਨੂੰ?
ਸਾਨੂੰ ਲਗਭਗ 15 ਸਾਲ ਹੋ ਗਏ ਜੀ ਫਰਨੀਚਰ ਦਾ ਕੰਮ ਕਰਦੇ।
ਔਰ ਕੁਆਲਿਟੀ ਤੁਸੀਂ A1 ਦੇ ਰਹੇ ਹੋ ਨਕੋਦਰ ਸ਼ਹਿਰ ਨੂੰ।
ਬਿਲਕੁਲ ਬਿਲਕੁਲ ਜੀ ਬਿਲਕੁਲ, ਕੁਆਲਿਟੀ ਵਾਈਜ਼, ਰੇਟ ਵਾਈਜ਼ ਸਾਡਾ ਸਾਰੇ ਸ਼ਹਿਰ ਤੋਂ, ਸਾਰੇ ਇਲਾਕੇ ਤੋਂ ਸਭ ਤੋਂ ਵਧੀਆ ਸਾਡਾ ਰੇਟ ਹੋਊਗਾ। ਡਿਜ਼ਾਈਨਿੰਗ ਵੀ ਨਵੀਂ ਤੋਂ ਨਵੀਂ, ਸਾਰਾ ਕੁਝ ਬਹੁਤ ਵਧੀਆ, ਤੁਹਾਡੀ ਅੱਗੇ ਸੇਵਾ ਕਰ ਰਹੇ ਹਾਂ।
ਜੀ, ਇੱਕ ਨਾਲ ਹੋਰ ਤੁਸੀਂ ਹੁਣ ਗ੍ਰੇਨਾਈਟ ਲੈ ਲਓ, ਟਾਈਲਾਂ ਨਾਲ ਸੈਂਟਰੀ ਦਾ ਸਮਾਨ।
ਬਿਲਕੁਲ ਜੀ ਬਿਲਕੁਲ, ਹੁਣ ਤੁਹਾਨੂੰ ਇੱਕ ਛੱਤ ਦੇ ਥੱਲੇ ਟਾਈਲਾਂ, ਗ੍ਰੇਨਾਈਟ, ਸੈਨੇਟਰੀ ਦਾ ਸਮਾਨ, ਫਰਨੀਚਰ, ਸਾਰਾ ਕੁਝ ਇੱਕੋ ਹੀ ਸ਼ੋਰੂਮ ਵਿੱਚ ਮਿਲੂਗਾ ਜੀ। ਨਵੇਂ ਤੋਂ ਨਵੇਂ ਡਿਜ਼ਾਈਨ ਤੇ ਵਾਜਬ ਰੇਟਾਂ ਤੇ ਗਰੰਟੀ ਦੇ ਨਾਲ। ਤੁਸੀਂ ਜਿੱਥੋਂ ਮਰਜ਼ੀ ਰੇਟ ਲੈ ਕੇ ਆ ਜਾਓ, ਤੁਹਾਨੂੰ ਉਸ ਤੋਂ ਘੱਟ ਦਿੱਤਾ ਜਾਏਗਾ।
ਵਾਹ ਜੀ ਵਾਹ, ਕਹਿੰਦੇ ਗਰੰਟੀ ਦੇ ਨਾਲ ਲੈ ਕੇ ਆਇਓ। ਰੇਲਵੇ ਰੋਡ ਤੇ ਪਹੁੰਚੇ ਆ। ਮੈਡਮ, ਜੋ ਕਹਿ ਰਹੇ ਆ ਸਹੀ ਹੈ ਬਿਲਕੁਲ?
बिल्कुल सही सर, जो रेट आपको मार्केट में मिलेंगे उससे भी कम रेट्स में हम आपको चीज़ें प्रोवाइड करेंगे आपके घर के लिए और बहुत ही कम रेट में आप अपना घर बहुत ही सुंदर बना पाएंगे।
जी, फर्नीचर के साथ साथ अब क्या नया शुरू किया?
सैनिटरी वेयर में हम लोग अब डील करने लगे, टाइल्स, ग्रेनाइट और सारी टाइल्स वगैरह में। हाँ जी।
ਫਰਨੀਚਰ ਦਾ ਸ਼ੋਰੂਮ ਬਹੁਤ ਵਧੀਆ ਤੁਹਾਡਾ ਜੀ ਸਰ।
Thank you ਜੀ ਵੈਰੀ ਮੱਚ।
ਜੀ।
ਬਿਲਕੁਲ ਜੀ, ਤੁਸੀਂ ਜਿੱਦਾਂ ਦੇਖ ਸਕਦੇ ਹੋ ਸਾਡੇ ਕੋਲ ਕਾਫੀ ਵਧੀਆ ਵੈਰਾਈਟੀ ਹੈ ਜੀ, ਬਹੁਤ ਵਾਜਬ ਦਾਮਾਂ ਤੇ। ਅੱਗੇ ਹੁੰਦਾ ਸੀਗਾ ਜੀ ਫਰਨੀਚਰ ਬਹੁਤ ਮਹਿੰਗਾ ਜੀ, ਜੇ ਬਹੁਤ ਹੀ ਰੀਜ਼ਨੇਬਲ ਰੇਟ ਤੇ ਅਸੀਂ ਗਰੰਟੀ ਦੇ ਨਾਲ ਤੁਹਾਨੂੰ ਕਹਿੰਦੇ ਆ ਕਿ ਮਾਰਕੀਟ ਟਰਾਈ ਕਰਕੇ ਆਓ, ਸਾਡੇ ਰੇਟ ਤੇ ਕੁਆਲਿਟੀ ਦੇ ਨਾਲ ਕੋਈ ਵੀ ਤੁਹਾਡਾ ਮੈਚ ਨਹੀਂ ਕਰੇਗਾ।
ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਬੇਸਿਕਲੀ ਇਹ ਵਨ ਸਟਾਪ ਸ਼ਾਪ ਹੈ। ਜਦ ਤੁਹਾਨੂੰ ਆਪਣਾ ਘਰ ਬਣਾਉਣਾ, ਤੁਸੀਂ ਸਾਡੇ ਕੋਲ ਆਓ। ਅਸੀਂ ਬਿਲਡਰ ਵੀ ਹੈਗੇ ਆ, ਮੇਰੇ ਹਸਬੰਡ ਖੁਦ ਇੰਟੀਰੀਅਰ ਡਿਜ਼ਾਈਨਰ ਹੈ, ਤੁਹਾਨੂੰ ਪਲਾਨ ਵੀ ਦੇ ਦਾਂਗੇ। ਫਿਰ ਬਿਲਡਿੰਗ ਦਾ ਜੋ ਜੋ ਮਟੀਰੀਅਲ ਹੈ, ਟਾਈਲਸ ਲੱਗਣੀ, ਗ੍ਰੇਨਾਈਟ ਲੱਗਣਾ, ਜੋ ਸੋਲੂਸ਼ਨ ਚਾਹੀਏ, ਸਭ ਕੁਝ ਮਿਲੇਗਾ। ਬਾਅਦ 'ਚ ਜਦ ਇੰਟੀਰੀਅਰ ਦੀ ਸਟੇਜ ਆਉਂਦੀ ਹੈ, ਫਿਰ ਅਸੀਂ ਤੁਹਾਡੇ ਲਈ ਅਵੇਲੇਬਲ ਆ। ਤੁਸੀਂ ਆਓ, ਫਰਨੀਚਰ ਲਓ, ਇੰਟੀਰੀਅਰ ਕਰਾਓ, ਇੰਟੀਰੀਅਰ ਡਿਜ਼ਾਈਨਰ ਤੁਹਾਡੇ ਸਾਹਮਣੇ ਖੜੇ ਨੇ।
यानी एक छत के नीचे ही सब कुछ मिलेगा।
एग्जैक्टली, वन स्टॉप शॉप, आपको सब कुछ मिलेगा घर के लिए।
ਸਰ, ਟਾਈਲਾਂ ਦੇ ਬਾਰੇ ਵੀ ਸਾਨੂੰ ਦਿਖਾ ਦਿਓ, ਟਾਈਲਾਂ ਦਿਖਾਓ।
ਬਿਲਕੁਲ ਜੀ, ਬਿਲਕੁਲ, ਆਓ ਤੁਹਾਨੂੰ ਟਾਈਲਸ ਦਿਖਾਉਂਦੇ ਆ ਜੀ। ਹਰ ਤਰ੍ਹਾਂ ਦੀ ਡਿਜ਼ਾਈਨ, ਇਟਾਲੀਅਨ ਮਾਰਬਲ ਲੁੱਕ ਦੇ ਵਿੱਚ, ਹਰ ਇੱਕ ਦੇ ਵਿੱਚ। ਇਹ ਟਾਈਲਸ ਅੱਗੇ ਹੁੰਦੀਆਂ ਸੀਗੀਆਂ ਜੀ ਬਹੁਤ ਮਹਿੰਗੀਆਂ ਜੀ, ਫਲਾਨਾ ਜੀ। ਹੁਣ ਸਾਡੇ ਕੋਲ ਟਾਈਲ ਤੁਸੀਂ ਮਾਰਕੀਟ ਟਰਾਈ ਕਰਕੇ ਆ ਜਾਓ, ਸਾਡੇ ਕੋਲ 2 ਰੁਪਏ, 5 ਰੁਪਏ ਫੁੱਟ ਸਸਤੀ ਲਓ, ਇਹ ਗਰੰਟੀ ਦੇ ਨਾਲ।
ਬਿਲਕੁਲ ਸਸਤੀ ਜੀ।
ਬਿਲਕੁਲ ਜੀ, ਬਿਲਕੁਲ। ਸਸਤੀ ਦਾ ਮਤਲਬ ਇਹ ਨਹੀਂ ਕਿ ਜੀ ਕੁਆਲਿਟੀ ਖਰਾਬ ਆ, ਪ੍ਰੀਮੀਅਮ ਦੀ ਟਾਈਲ ਆ ਜੀ, ਬਹੁਤ ਵਧੀਆ ਕੁਆਲਿਟੀ ਦੇ ਵਿੱਚ।
ਜੇ ਡਿਜ਼ਾਈਨਾਂ ਦੀ ਗੱਲ ਕਰੀਏ, ਕਿੰਨੇ ਕੁ ਡਿਜ਼ਾਈਨ ਆ ਜਾਂਦੇ ਜੀ ਇਹਦੇ 'ਚ?
ਡਿਜ਼ਾਈਨ ਤਾਂ ਜੀ, ਡਿਜ਼ਾਈਨ ਤਾਂ ਇੰਨੇ ਕੁ ਆ ਜੀ, ਤੁਸੀਂ ਭਾਵੇਂ 2-3 ਘੰਟੇ ਲਗਾਤਾਰ ਦੇਖੀ ਜਾਓ।
ਵਾਹ ਜੀ ਵਾਹ। ਖੋਲ ਦਿਓ ਜਰਾ ਸਾਰੇ ਡਿਜ਼ਾਈਨ ਖੋਲ।
ਮੈਂ ਕਿਹਾ ਜੀ ਬਹੁਤ ਡਿਜ਼ਾਈਨ ਆ ਜੀ।
ਵਾਹ ਜੀ ਵਾਹ, ਆਹ ਇੱਥੇ ਰੱਖ, ਆਹ ਦੇਖ ਕਿਆ ਵਧੀਆ ਵਧੀਆ ਡਿਜ਼ਾਈਨ ਹੈ ਜੀ, ਕਿਆ ਬਾਤ ਹੈ, ਵਾਹ ਜੀ ਵਾਹ।
डिज़ाइंस अब आप जैसे देख रहे हैं, ये सिर्फ घरों में नहीं, अगर आप होटल बना रहे हो, आप कोई कमर्शियल एरिया बना रहे हो, प्लॉट बना रहे हो, होटल हो गया, रेस्टोरेंट हो गया, कैफ़े हो गया, आपको मोरक्कन टाइल्स चाहिए, वो भी हमारे पास है।
इस डिजाइन के बारे में क्या कहना है आपका?
सर, यही जैसे मैंने आपको पहले कहा, मोरक्कन टाइल्स है, ये आप लोग अपने होटल, रेस्टोरेंट, कैफ़ेज, इवन कि घर में भी लगवा सकते हैं।
घर में भी लगवा सकते हैं।
बिल्कुल।
जी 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 जी।
ਇਹ ਜੀ ਟਾਈਲ ਕਾਫੀ ਵਧੀਆ ਜੀ, ਇਹ ਮਾਰਕੀਟ ਦੇ ਵਿੱਚ ਬਹੁਤ ਮਹਿੰਗੀ ਮਿਲਦੀ ਆ, ਬਟ ਸਾਡੇ ਕੋਲ ਆਓ, ਤੁਹਾਨੂੰ ਬਹੁਤ ਹੀ ਵਾਜਬ ਰੇਟਾਂ ਤੇ ਸਾਰਾ ਸਮਾਨ ਪ੍ਰੋਵਾਈਡ ਕਰਾਵਾਂਗੇ ਜੀ।
ਇਹ ਵੀਡੀਓ ਜਦੋਂ ਸ਼ੇਅਰ ਹੋਣੀ ਹੈ, ਸ਼ੇਅਰ ਤੇ ਲੈਸ ਵੀ ਦੇਣੀ ਪੈਣੀ ਆ।
ਬਿਲਕੁਲ ਜੀ ਬਿਲਕੁਲ, ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ, ਉਹਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਏਗਾ ਜੀ।
ਤੇ ਲੋਕੇਸ਼ਨ ਵੀ ਦੱਸ ਦਿਓ ਜੀ ਆਪਣੀ।
ਲੋਕੇਸ਼ਨ ਜੀ ਰੇਲਵੇ ਰੋਡ ਤੇ ਕਪਾਨੀਆ furniture and sanitary store. Kapania furniture ਦੇ ਨਾਂ ਤੋਂ ਚਲੋ ਤੁਹਾਡੀ 10 ਸਾਲਾਂ ਤੋਂ, 15 ਸਾਲਾਂ ਤੋਂ ਸੇਵਾ ਕਰ ਰਹੇ ਹਾਂ ਜੀ। ਉਸੇ ਹੀ ਸ਼ੋਰੂਮ ਦੇ ਵਿੱਚ ਅਸੀਂ ਹੁਣ ਨਵਾਂ ਕੰਮ ਸਟਾਰਟ ਕੀਤਾ ਜੀ।
ਤੇ ਆਪਣਾ ਫੋਨ ਨੰਬਰ ਵੀ ਦੇ ਦਿਓ ਨਾਲ।
ਮੇਰਾ ਜੀ 98152 07104।
ਜੀ।
और हमारे ऑफिस का नंबर है 9319000099।
ਜੀ, ਔਰ ਜਿਹੜਾ ਜੀ ਸ਼ੇਅਰ ਕਰਕੇ ਆਊਗਾ, ਉਹਨੂੰ
ਉਹਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਏਗਾ ਜੀ।
ਲੈਸ ਤੇ ਹੀ ਆਊਗਾ।
ਬਿਲਕੁਲ ਜੀ, ਬਿਲਕੁਲ।
ਟਾਈਲਾਂ ਦੀ ਹੋਰ ਵੀ ਵੈਰਾਈਟੀ ਆਪਣੇ ਕੋਲ?
ਬਹੁਤ ਆ ਜੀ, ਬਹੁਤ ਆ। ਚਾਹੇ ਤੁਸੀਂ ਲਗਾਤਾਰ 2 ਘੰਟੇ ਦੇਖੀ ਚਲੋ, ਡਿਜ਼ਾਈਨ ਨਹੀਂ ਖਤਮ ਹੋਣੇ ਜੀ। ਇਹ ਦੇਖੋ ਜੀ।
ਵੈਰਾਈਟੀ ਇੰਨੀ ਹੈ, ਤੁਹਾਡੀ ਵੀਡੀਓ ਵਿੱਚ ਕੈਪਚਰ ਨਹੀਂ ਹੋ ਪਾਏਗੀ, ਇਸ ਲਈ ਪਲੀਜ਼ ਮੇਰੀ ਰਿਕੁਐਸਟ ਹੈ, ਤੁਸੀਂ ਕਸਟਮਰਸ ਆਪ ਆਓ ਤੇ ਵੈਰਾਈਟੀ ਦੇਖੋ। ਇਹ ਤਾਂ ਕੁਝ ਵੀ ਨਹੀਂ ਹੈ, ਹਲੇ ਪਿੱਛੇ ਵੀ ਬਹੁਤ ਵੈਰਾਈਟੀ ਪਈ ਹੈ।
ਯਾਨੀ ਵੀਡੀਓ ਸਾਡੀ ਹੀ ਛੋਟੀ ਛੋਟੀ ਪੈ ਜਾਏਗੀ।
ਛੋਟੀ ਪੈ ਜਾਏਗੀ।
ਬਿਲਕੁਲ। ਜੀ, ਇਹ ਕਾਫੀ ਵਧੀਆ ਵੁਡਨ ਲੁੱਕ ਦੇ ਵਿੱਚ ਜੀ। ਕਈ ਲੋਕ ਵੁਡਨ ਫਲੋਰਿੰਗ ਕਰਾਉਣਾ ਪਸੰਦ ਕਰਾਉਂਦੇ ਆ, ਪਰ ਉਹ ਲੱਕੜ ਤੋਂ ਪਰਹੇਜ਼ ਕਰਦੇ ਆ। ਇਹ ਸੇਮ ਲੱਕੜ ਵਰਗੀ ਲੁੱਕ ਆ ਜੀ, ਵੁਡਨ।
ਬਿਲਕੁਲ ਬਿਲਕੁਲ ਜੀ, ਰੋਕਣਾ ਚਾਹਾਂਗਾ, ਕਈ ਵਾਰੀ ਲੱਕੜ ਨੂੰ ਘੁਣ ਜਿੱਦਾਂ ਲੱਗ ਜਾਂਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹੁਣ ਉਹਦੇ ਵਿੱਚ ਅਸੀਂ ਅੱਧੇ ਰੇਟ ਤੇ ਇਹ wooden tile, wooden look tile, ਇਹ ਵੀ ਕਾਫੀ ਜ਼ਿਆਦਾ ਚੱਲਦੀ ਹੈ ਜੀ। ਵਿਟਰੀਫਾਈ ਟਾਈਲ ਹੁੰਦੀ ਹੈ, ਕਾਫੀ ਵਧੀਆ। ਹੋਰ ਬਹੁਤ ਵੈਰਾਈਟੀ ਆ ਬਾਹਰ ਐਲੀਵੇਸ਼ਨ ਵਾਸਤੇ।
ਸੈਂਟਰੀ ਦੇ ਵਿੱਚ ਕੀ ਕੀ ਮਿਲੇਗਾ ਆਪਣੇ ਕੋਲ?
ਆਪਣੇ ਕੋਲ ਜੀ ਸੀਟਾਂ ਹੋ ਗਈਆਂ, ਵਾਸ਼ ਬੇਸਿਨ ਹੋ ਗਏ। ਇਹ AGL company ਦੇ ਬਿਲਕੁਲ 50% ਡਿਸਕਾਊਂਟ ਦੇ ਵਿੱਚ ਤੁਹਾਨੂੰ ਮਿਲੂਗਾ।
ਕਿੰਨਾ? ਕਿੰਨਾ ਜੀ? ਇੱਕ ਵਾਰੀ ਫਿਰ ਦੱਸਿਓ।
50% ਡਿਸਕਾਊਂਟ ਜੀ।
50% ਡਿਸਕਾਊਂਟ।
ਬਿਲਕੁਲ ਜੀ, ਬਿਲਕੁਲ। AGL company ਹੈ ਜੀ, ਕਾਫੀ ਫੇਮਸ ਆ ਜੀ। ਇਹ 10 ਸਾਲ ਦੀ ਵਾਰੰਟੀ ਹੈ ਜੀ, ਇਹਨਾਂ ਉੱਪਰ ਲੱਗਾ ਹੁੰਦਾ, ਦੇਖੋ ਜੀ।
ਜੀ ਜੀ
ਇਹ 50% ਡਿਸਕਾਊਂਟ ਦੇ ਉੱਪਰ ਦਵਾਂਗੇ ਜੀ ਇਹ।
10 ਸਾਲ ਦੀ?
ਬਿਲਕੁਲ ਬਿਲਕੁਲ, 10 ਸਾਲ ਦੀ ਇਹਦੀ ਗਾਰੰਟੀ ਹੈ ਜੀ।
ਔਰ ਰੇਟ ਅੱਧਾ?
ਅੱਧਾ ਰੇਟ।
50।
ਬਿਲਕੁਲ, 50%।
ਇਸ ਤੋਂ ਇਲਾਵਾ ਸਰ?
60 ਰੁਪਏ ਫੁੱਟ ਤੋਂ ਸਟਾਰਟ ਹੋ ਜਾਂਦਾ ਜੀ।
ਕਿੰਨੇ ਤੋਂ ਜੀ?
60 ਰੁਪਏ।
60 ਰੁਪਏ ਸਿਰਫ?
ਬਿਲਕੁਲ ਜੀ, ਬਿਲਕੁਲ, 60 ਰੁਪਏ ਫੁੱਟ ਤੋਂ ਜੀ।
60 ਰੁਪਏ।
ਅੱਗੇ ਜੀ ਗ੍ਰੇਨਾਈਟ ਆਂਦਾ ਸੀਗਾ ਜੀ 100 ਰੁਪਏ ਫੁੱਟ ਆ, 200 ਰੁਪਏ ਫੁੱਟ। ਇਹ ਸਾਰੇ ਆਪਾਂ ਜਿਹੜੀ ਚੋਰ ਬਜ਼ਾਰੀ ਬੰਦ ਕਰ ਦੇਣੀ ਹੈ ਜੀ। ਆਪਾਂ ਬਹੁਤ ਹੀ ਵਾਜਬ ਰੇਟਾਂ ਤੇ 60 ਰੁਪਏ ਫੁੱਟ ਤੋਂ ਗ੍ਰੇਨਾਈਟ ਸਟਾਰਟ ਆ ਜੀ।
ਸਿਰਫ 60 ਰੁਪਏ ਫੁੱਟ ਤੋਂ ਸਟਾਰਟ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਆਣਾ ਕਿੱਥੇ ਪਊਗਾ ਜੀ?
ਆਣਾ ਜੀ Kapania Furniture and Sanitary Store, Railway Road, Nakodar.
Nakodar.
ਬਿਲਕੁਲ।
ਇਹ ਗ੍ਰੇਨਾਈਟ ਦੇ ਵਿੱਚ ਕਿੰਨੀ ਕੁਆਲਿਟੀ ਆ ਜਾਂਦੀ ਹੈ?
ਗ੍ਰੇਨਾਈਟ ਦੇ ਵਿੱਚ ਮੇਰੇ ਕੋਲ 100 ਡਿਜ਼ਾਈਨ ਆ ਜੀ।
100?
100 ਕਲਰ ਆ, ਬਾਕੀ ਸਾਰਾ ਗਡਾਊਨ ਚ ਪਿਆ। ਇੱਥੇ ਇੱਕ ਇੱਕ ਸੈਂਪਲ ਰੱਖਿਆ। ਬਾਕੀ ਸਾਡੇ ਕੋਲ ਫੈਵੀਕੋਲ ਕੰਪਨੀ ਦਾ ਰੌਫ ਦਾ ਅਡੈਸਿਵ ਹੁੰਦਾ ਜੀ ਟਾਈਲਾਂ ਲਗਾਉਣ ਵਾਸਤੇ।
ਟਾਈਲਾਂ ਲਗਾਉਣ ਦਾ।
ਬਿਲਕੁਲ ਜੀ, ਬਿਲਕੁਲ। ਇਹਦੇ ਵੀ ਅਸੀਂ ਆਥੋਰਾਈਜ਼ਡ ਡੀਲਰ ਆ। ਇਹਦੇ ਵਿੱਚ ਵੀ ਤੁਹਾਨੂੰ ਬਹੁਤ ਵਧੀਆ ਐਂਡ ਪ੍ਰੋਪਰ ਛੂਟ ਤੇ ਮਿਲੂਗਾ ਜੀ ਮਾਲ ਸਾਰਾ।
तो ਕਪਾਨੀਆ ਫਰਨੀਚਰ ਔਰ ਸੈਨਟਰੀ ਸਟੋਰ, ਰੇਲਵੇ ਰੋਡ, ਨਕੋਦਰ ਤੇ ਬੈਠੇ ਆ ਇਸ ਵਕਤ। ਵੀਡੀਓ ਨੂੰ ਜ਼ਿਆਦਾ ਆਪਾਂ ਲੰਬੀ ਨਹੀਂ ਕਰਾਂਗੇ। ਸਰ ਸਾਡੇ ਨਾਲ ਬੈਠੇ ਨੇ, ਮੈਡਮ ਬੈਠੇ ਨੇ ਔਰ ਬਹੁਤ ਸਾਰੀਆਂ ਛੋਟਾਂ ਦੇ ਦਿੱਤੀਆਂ। ਸਰ, ਜਦੋਂ ਇਹ ਏਕਤਾ ਲਹਿਰ ਤੇ ਵੀਡੀਓ ਚੱਲਣੀ ਆ, ਲੋਕਾਂ ਨੇ ਲੈਸ ਬੜੀ ਮੰਗਣੀ ਤੁਹਾਡੇ ਕੋਲ।
ਤੁਸੀਂ ਕੋਈ ਗੱਲ ਨਹੀਂ ਜੀ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ ਜੀ।
ਜੀ ਜੀ ਮੈਡਮ, ਤੁਸੀਂ ਵੀ ਇਹੀ ਪ੍ਰੋਮਿਸ ਕਰਦੇ ਹੋ?
बिल्कुल सर, जो अपने साथ इवन की और कस्टमर साथ भी लेकर आएंगे अपने रेफरेंस पे, उनको भी और डिस्काउंट दिया जाएगा।
ਵਾਹ ਜੀ ਵਾਹ! ਤਾਂ ਤੁਸੀਂ ਕੀ ਸੋਚਦੇ ਹੋ? ਜਲਦੀ ਤੋਂ ਜਲਦੀ ਪਹੁੰਚਣਾ ਜੀ। ਕਿੱਥੇ ਪਹੁੰਚਣਾ ਆ? ਕਪਾਨੀਆ furniture on sanitary, railway road, Nakodar ਤੇ ਪਹੁੰਚੋ। ਵੱਧ ਤੋਂ ਵੱਧ ਜਿਹੜਾ ਲਾਭ ਲਓ ਇਸ ਚੀਜ਼ ਦਾ, ਕਿਉਂਕਿ ਇਹਨਾਂ ਨੇ ਕੁਝ ਚੀਜ਼ਾਂ ਹਾਫ ਰੇਟ ਤੇ 50% ਡਿਸਕਾਊਂਟ ਤੇ ਵੀ ਕੀਤੀਆਂ ਹੋਈਆਂ। ਇਹਨਾਂ ਦਾ ਫਰਨੀਚਰ ਤੇ ਨੰਬਰ 1 ਸੀ। ਹੁਣ ਇੱਕ ਛੱਤ ਦੇ ਥੱਲੇ ਤੁਹਾਨੂੰ ਫਰਨੀਚਰ ਦੇ ਨਾਲ ਨਾਲ ਸੈਂਟਰੀ, ਨਾਲ ਨਾਲ ਗ੍ਰੇਨਾਈਟ ਔਰ ਬਹੁਤ ਕੁਝ ਸਾਈਡ ਟਾਈਲਾਂ ਜਿਹੜੀਆਂ A1 number 1 ਟਾਈਲਾਂ ਇੱਥੋਂ ਤੁਸੀਂ ਲੈ ਸਕਦੇ ਹੋ। ਤਾਂ ਜਲਦੀ ਤੋਂ ਜਲਦੀ ਪਹੁੰਚੋ ਰੇਲਵੇ ਰੋਡ, ਨਕੋਦਰ।